ਹਾਂਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਸਭ ਰਾਜੀ ਖੁਸ਼ੀ ਹੋਵੋਗੇ। ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅਸੀਂ ਵੀ ਸਭ ਠੀਕ ਠਾਕ। ਹਾਂਜੀ, ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਟੱਲੀ ਵਾਲਾ ਬਟਨ ਨੱਪਣਾ ਨਾ ਭੁੱਲਿਆ ਕਰੋ, ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਹਾਂਜੀ, ਅੱਜ ਤੁਹਾਨੂੰ ਨਮਕ, ਫਟਕੜੀ ਤੇ ਚੀਨੀ ਦਾ ਬਹੁਤ ਹੀ ਸੌਖਾ ਜਿਹਾ ਤੇ ਬਹੁਤ ਹੀ ਸਰਲ ਜਿਹਾ ਉਪਾਅ ਦੱਸਣ ਲੱਗੀ ਹਾਂ, ਜਿਹੜਾ ਤੁਹਾਡੀ ਸਾਰੀਆਂ ਸਮੱਸਿਆ ਦਾ ਹੱਲ ਕਰ ਸਕਦਾ। ਰੱਖਣ ਦਾ ਤਰੀਕਾ ਹੁੰਦਾ ਵੱਖਰਾ ਵੱਖਰਾ। ਨਮਕ ਤਾਂ ਤੁਸੀਂ ਕਹੋਗੇ ਅਸੀਂ ਆਮ ਵੀ ਘਰੇ ਵਰਤਦੇ ਹਾਂ, ਦਾਲ ਪਾਣੀ 'ਚ ਪਾਉਂਦੇ ਹਾਂ। ਦੇਖੋ, ਅਗਰ ਨਮਕ ਨਾ ਖਾਈਏ ਤਾਂ ਦੂਜੇ ਦਿਨ ਮੂੰਹ ਖਰਾਬ ਹੋ ਜਾਂਦਾ। ਮਿੱਠਾ ਇੱਕ ਦਿਨ ਖਾ ਕੇ ਆਪਾਂ ਅੱਕ ਜਾਂਦੇ ਹਾਂ, ਦੁਬਾਰਾ ਖਾਣ ਨੂੰ ਜੀ ਨਹੀਂ ਕਰਦਾ। ਇੱਕ ਦਿਨ ਬੰਦਾ ਰੱਜ ਕੇ ਮਿੱਠਾ ਖਾ ਲਵੇ ਨਾ, ਤਾਂ ਹਫ਼ਤਾ ਭਰ ਮਿੱਠੇ ਕਨੀ ਝਾਕਣ ਨੂੰ ਜੀ ਨਹੀਂ ਕਰਦਾ, ਮਿੱਠੇ ਵਾਲੀ ਚਾਹ ਪੀਣ ਨੂੰ ਜੀ ਨਹੀਂ ਕਰਦਾ। ਪਰ ਨਮਕ ਤੋਂ ਬੰਦੇ ਦਾ ਕਦੇ ਵੀ ਮਨ ਨਹੀਂ ਅੱਕਦਾ। ਅਸੀਂ ਮਿੱਠਾ ਖਾ ਕੇ ਜਦੀ ਭਾਲਦੇ ਵੀ ਕੋਈ ਨਮਕੀਨ ਚੀਜ਼ ਹੋਵੇ। ਮਿੱਠਾ ਖਾ ਕੇ ਜ਼ਰੂਰੀ, ਨਮਕ ਖਾ ਕੇ ਭਾਵੇਂ ਮਿੱਠੀ ਭਾਲੀਏ ਭਾਵੇਂ ਨਾ ਭਾਲੀਏ, ਹੈ ਕਿ ਨਹੀਂ? ਉਹ ਤਾਂ ਫਿਰ ਅਗਲਾ ਕਹਿੰਦਾ ਮੂੰਹ ਖਰਾਬ ਹੋ ਜਾਊਗਾ। ਇਹੀ ਨਮਕ ਸਾਡੀ ਜ਼ਿੰਦਗੀ ਚਮਕਾ ਸਕਦਾ ਜੇ ਅਸੀਂ ਸਹੀ ਢੰਗ ਤਰੀਕੇ ਨਾਲ ਇਹ ਤੋਂ ਕੰਮ ਲੈ ਲਈਏ। ਅੱਜ ਤੁਹਾਨੂੰ ਕੰਮ ਲੈਣ ਬਾਰੇ ਦੱਸਣ ਲੱਗੀ ਹਾਂ। ਤੁਸੀਂ ਕੀ ਕਰਨਾ, ਇੱਕ ਫਟਕੜੀ ਦਾ ਟੁਕੜਾ ਲੈਣਾ, ਇੱਕ ਤੁਸੀਂ ਨਮਕ ਸੈਦਾ ਦਾ ਟੁਕੜਾ, ਇੱਕ ਤੁਸੀਂ ਲੈਣਾ ਕਪੂਰ ਚੌਰਸ ਵਾਲਾ। ਹੁਣ ਤੁਸੀਂ ਜਿਹੜਾ ਨਮਕ ਦਾ ਟੁਕੜਾ ਵਾ ਔਰ ਕਪੂਰ, ਜਿਹੜਾ ਤਾਂ ਕਪੂਰ ਆ, ਇਹਦੇ ਉੱਤੇ ਤੁਸੀਂ 1 ਰੁਪਈਆ ਕੋਈ ਵੀ ਧਾਤੂ, ਜਿਹਨੂੰ ਛਿੱਕਾ ਕਹਿੰਦੇ ਨੇ, ਛਿੱਕਾ ਭਾਵੇਂ ਪੰਜਾਂ ਦਾ ਹੋਵੇ, ਭਾਵੇਂ 10 ਦਾ ਹੋਵੇ, ਭਾਵੇਂ 20 ਦਾ ਹੋਵੇ, ਇਹ ਛਿੱਕਾ ਤੁਸੀਂ ਇਹਦੇ ਉੱਤੇ ਲਾ ਕੇ ਕਪੂਰ ਦੇ ਉੱਤੇ ਲਾਲ ਕੱਪੜੇ ਨਾਲ ਇਹਨੂੰ ਲਪੇਟ ਦੇਣਾ। ਲਪੇਟ ਕੇ 24 ਘੰਟੇ ਆਪਦੇ ਪੂਜਾ ਰੂਮ ਵਿੱਚ ਰੱਖਣਾ। ਉਦੋਂ 24 ਘੰਟੇ ਬਾਅਦ ਇਹ ਜਿਹੜਾ ਕਪੂਰ ਦੇ ਵਿੱਚ ਤੁਸੀਂ ਛਿੱਕਾ ਰੱਖਿਆ, ਇਹਨੂੰ ਆਪਣੀ ਤਿਜੋਰੀ ਦੇ ਵਿੱਚ, ਇਹਨੂੰ ਆਪਦੀ ਗੱਲੇ ਦੇ ਵਿੱਚ, ਇਹਨੂੰ ਆਪਦੇ ਪਰਸ ਦੇ ਵਿੱਚ ਵੀ ਰੱਖ ਸਕਦੇ ਹੋ। ਇੰਨਾ ਛੋਟਾ ਜਿਹਾ ਕੰਮ ਆ ਇਹ, ਤੁਹਾਡੇ ਕੋਲੋਂ ਕਦੇ ਪੈਸਾ, ਤੁਹਾਡਾ ਪਰਸ ਨਹੀਂ ਖਾਲੀ ਹੋਊ। ਦੇਖ ਲਓ YouTube ਤੇ ਜਾਂ Facebook ਤੇ ਜਿੰਨਾ ਲੋਕਾਂ ਦੇ ਸਟੇਟਸ ਨੇ, ਤੇ ਉਹ ਇਸ ਤਰ੍ਹਾਂ ਹੀ ਦੱਸਦੇ ਨੇ, ਸਾਡੇ ਕੋਲੋਂ ਕਦੇ ਪੈਸਾ ਨਹੀਂ ਮੁੱਕਿਆ ਹੈਗਾ, ਸਾਡੇ ਕੋਲੇ ਹਰ ਰੋਜ਼ ਪੈਸਾ ਆਉਂਦਾ, ਭਾਵੇਂ ਥੋੜ੍ਹਾ ਭਾਵੇਂ ਬਾਹਲਾ, ਹੈ ਕਿ ਨਹੀਂ? ਜਿਹੜੇ ਇਨਸਾਨ ਦੀ ਜੇਬ ਹੀ ਖਾਲੀ ਰਹਿੰਦੀ, ਉਹਦੇ ਲਈ ਤਾਂ ਬਹੁਤ ਹੈ ਕਿ ਨਹੀਂ? 100 200 ਬਹੁਤ ਉਹਦੇ ਲਈ ਤਾਂ। ਤੇ ਇਹਦੇ ਨਾਲ ਹੀ ਇਹ ਤਾਂ ਹੋ ਗਿਆ ਤੁਹਾਡੇ ਪੈਸਿਆਂ ਦਾ। ਹੁਣ ਤੁਸੀਂ ਰਸੋਈ ਵਿੱਚ ਕਹਿੰਦੇ ਹੋ ਅਸੀਂ ਸੌਦੇ ਮੰਗਾਉਣੇ ਆ ਜੀ, ਭੈਤਾ ਹੀ ਨਹੀਂ ਰਹਿੰਦੀ ਹੈਗੀ, ਪਤਾ ਨਹੀਂ ਐਂ ਉੱਡ ਜਾਂਦਾ। ਆਟਾ 20 ਕਿਲੋ ਦੀ ਥੈਲੀ ਲਿਆਂਦੀ, 50 ਦੀ ਲਿਆਂਦੀ, 10 ਦੀ ਲਿਆਂਦੀ, ਪਤਾ ਹੀ ਨਹੀਂ ਲੱਗਦਾ ਕਿੱਧਰ ਨੂੰ ਚਲੇ ਜਾਂਦਾ, ਪਤਾ ਹੀ ਨਹੀਂ ਲੱਗਦਾ ਸਾਡੇ ਸੌਦੇ ਕਿੱਧਰ ਨੂੰ ਮੁੱਕ ਜਾਂਦੇ ਨੇ। ਤੁਸੀਂ ਇੱਕ ਛੋਟਾ ਜਿਹਾ ਕੰਮ ਕਰੋ, ਜਦੋਂ ਵੀ ਤੁਸੀਂ ਸੌਦੇ ਲੈ ਕੇ ਆਉਣੇ ਨੇ ਆਪਦੇ ਘਰੇ, ਡੱਬਿਆਂ ਵਿੱਚ ਪਾਉਣੇ ਨੇ, ਤੁਸੀਂ ਇੱਕ ਪੀਲੇ ਰੰਗ ਦਾ ਕੱਪੜਾ ਲਵੋ, ਥੈਲੀ ਸਿਉਂ ਲਓ, ਉਹਦੇ ਵਿੱਚ ਨੂਣ, ਫਟਕੜੀ, ਲੌਂਗ ਤੇ ਸਾਦਾ ਨਮਕ, ਛੋਟੇ ਛੋਟੀਆਂ ਥੈਲੀਆਂ ਬਣਾ ਲਓ। ਅਗਰ ਥੈਲੀਆਂ ਨਹੀਂ ਬਣਾ ਸਕਦੇ ਤਾਂ ਸਾਰੀਆਂ ਚੀਜ਼ਾਂ ਨੂੰ ਇੱਕ ਡੱਬੇ ਵਿੱਚ ਮਿਕਸ ਕਰ ਲਓ, ਥੋੜ੍ਹਾ ਥੋੜ੍ਹੀਆਂ ਪਾ ਕੇ, ਚਾਹ ਪੱਤੀ, ਚੀਨੀ, ਜੋ ਵੀ ਤੁਸੀਂ ਦਾਲ ਸਬਜ਼ੀ ਕੋਈ ਵੀ ਘਰ ਨੂੰ ਸੌਦਾ ਲਿਆਂਦਾ ਲਾ ਚੀਨੀ ਤੋਂ, ਉਹਨਾਂ ਨੂੰ ਇਕੱਠੀਆਂ ਕਰ ਲਓ, ਇੱਕ ਕੱਚ ਦੀ ਡੱਬੀ ਵਿੱਚ ਭਰ ਲਓ, ਛੋਟੀ ਜਿਹੀ, ਮੈਂ ਇਹ ਨਹੀਂ ਕਹਿੰਦੀ ਵੀ ਕਿੱਲੋ ਅੱਧਾ ਕਿੱਲੋ 'ਚ, ਛੋਟੀ ਜਿਹੀ, ਚਾਹੇ ਭਾਵੇਂ ਇੰਨੀ ਕੁ ਹੋਵੇ, ਐਡੀ ਕੁ ਬਹੁਤ ਸਾਈਜ਼ ਹੈ। ਇਹਦੇ ਵਿੱਚ ਤੁਸੀਂ ਜਿੰਨੇ ਵੀ ਘਰ ਦੇ ਸੌਦੇ ਲਿਆਂਦੇ ਨੇ ਥੋੜ੍ਹੇ ਥੋੜ੍ਹੇ ਸਾਰੇ ਇਸ ਤੁਸੀਂ ਜਿਹੜਾ ਡੱਬੀ ਆ ਕੱਚ ਦੀ, ਪਰ ਕੱਚ ਦੀ ਹੋਣੀ ਚਾਹੀਦੀ, ਇਹਦੇ ਵਿੱਚ ਪਾ ਲਓ। ਇਹਦੇ ਵਿੱਚ ਸਾਦਾ ਨੂਣ, ਇਹਦੇ ਵਿੱਚ ਕਪੂਰ ਦੀ ਡਲੀ ਤੇ ਇਹਦੇ ਵਿੱਚ ਤੁਸੀਂ ਫਟਕੜੀ ਰੱਖਣੀ ਆ, ਤੇ ਇਹਦੇ ਵਿੱਚ ਤੁਸੀਂ 5-7 ਲੌਂਗ, ਚਾਹੇ 7 ਰੱਖ ਲਓ, ਚਾਹੇ 5 ਰੱਖ ਲਓ, ਚਾਹੇ 9, ਇਹ ਤੁਹਾਡੀ ਮਰਜ਼ੀ ਆ। ਇਹ ਰੱਖ ਕੇ ਤੁਸੀਂ ਰਸੋਈ ਦੇ ਵਿੱਚ ਜਿੱਥੇ ਵੀ ਤੁਹਾਨੂੰ ਸੇਪ ਲੱਗਦਾ, ਜੇ ਤੁਹਾਡੀ ਨਿਗਾਹ ਹਰ ਟਾਈਮ ਪਵੇ, ਤੁਹਾਡੇ ਆਏ ਗਏ ਦੀ ਵੀ ਪਵੇ, ਉੱਥੇ ਤੁਸੀਂ ਇਸ ਡੱਬੀ ਨੂੰ ਭਰ ਕੇ ਰੱਖ ਦੇਣਾ। ਇਹਨੂੰ ਜਦੋਂ ਤੁਹਾਨੂੰ ਲੱਗੇ ਵੀ ਜਿਵੇਂ ਸਮਝ ਲਓ ਵੀ ਚੌਲ ਆ ਗਏ ਵਿੱਚ, ਦਾਲਾਂ ਆ ਗਈਆਂ, ਉਹਨਾਂ ਨੂੰ ਢੋਰਾ ਲੱਗ ਸਕਦਾ, ਤੁਸੀਂ ਇਹਨੂੰ ਸਮੇਂ-ਸਮੇਂ ਸਿਰ ਬਦਲ ਸਕਦੇ। ਜਿਵੇਂ 3 ਮਹੀਨੇ ਬਾਅਦ ਤਾਂ ਬਦਲਣਾ ਹੀ ਬਦਲਣਾ ਹੁੰਦਾ ਵਾ ਇਹ ਚੀਜ਼ ਨੂੰ। ਇਹ ਚੀਜ਼ਾਂ ਤੁਸੀਂ ਕਰਕੇ ਦੇਖੋ, ਤਰੀਕ ਲਿਖ ਲਿਓ ਵੀ ਇੰਨੀ ਤਰੀਕ ਨੂੰ ਅਸੀਂ ਸਮਾਨ ਰੱਖਿਆ ਸੀ, ਸਾਡੇ ਕੋਲੇ ਬੈਂਕ ਬੈਲੈਂਸ ਇੰਨਾ ਸੀ ਤੇ 2026 ਦੇ ਵਿੱਚ ਇੰਨਾ ਸੀ ਤੇ 2027 ਦੇ ਵਿੱਚ ਸਾਡਾ ਬੈਲੈਂਸ ਕਿੰਨਾ ਵਧਿਆ। ਦੇਖੋ, ਇਹੋ ਜਿਹੀ ਕੋਈ ਚੀਜ਼ ਨਹੀਂ। ਮੇਰੇ ਕੋਲ ਮੈਸੇਜ ਆਉਂਦੀ ਸਾਡੇ ਕੋਲ ਅਸੀਂ ਰਾਤੋਂ ਰਾਤ, ਉਹ ਰਾਤੋਂ ਰਾਤ ਵਾਲਾ ਤਾਂ ਉਹ ਹੁੰਦਾ ਕਿਸੇ ਦੀ ਕਿਸਮਤ ਖੁੱਲ੍ਹ ਗਈ ਹੈ, ਉਹਦੇ ਕੋਲੇ ਆ ਗਿਆ 50 ਲੱਖ ਆ ਗਿਆ ਜਿਵੇਂ ਹੈ, ਉਹਦੀ ਉਹ ਚੀਜ਼ ਵੱਖਰੀ ਹੁੰਦੀ ਹੈ। ਇਹ ਚੀਜ਼ ਤੁਹਾਨੂੰ ਪੱਕੀ ਆ, ਤੁਸੀਂ ਕਰਦੇ ਰਹੋਗੇ, ਤੁਹਾਡੇ ਕੋਲੇ ਪੈਸਾ ਆਉਂਦਾ ਰਹੂਗਾ, ਤੁਹਾਡੀ ਇਨਕਮ ਵਧੂਗੀ, ਤੁਹਾਡਾ ਕਾਰੋਬਾਰ ਵਧੀਆ ਅੱਛਾ ਚੱਲੂਗਾ। ਇਹ ਤਾਂ ਤੁਸੀਂ ਰਸੋਈ ਦੇ ਵਿੱਚ ਰੱਖ ਲਿਆ। ਹੁਣ ਤੁਸੀਂ ਇਹਦੇ ਨਾਲ ਹੀ ਨਮਕ ਪਾਉਣਾ, ਡਲੀ ਵਾਲਾ ਸੈਦਾ, ਤੇ ਤੁਸੀਂ ਫਟਕੜੀ ਤੇ ਕਪੂਰ, 9 ਲੌਂਗ, ਇਹ ਪਾ ਕੇ ਆਪਦਾ ਜਿੱਥੇ ਤੁਸੀਂ ਵੜਦੇ ਅੰਦਰ ਨੂੰ, ਤੁਹਾਡੀ ਲੌਬੀ ਜਾਂ ਤੁਹਾਡਾ ਕੋਈ ਵੀ ਕਮਰਾ ਜਿੱਥੋਂ ਤੁਸੀਂ ਪਹਿਲਾਂ ਐਂਟਰ ਹੋ ਕੇ ਅੰਦਰ ਨੂੰ ਆਉਂਦੇ ਹੋ, ਤੁਹਾਡਾ ਹਰ ਇੱਕ ਮਹਿਮਾਨ ਜਾਂ ਤੁਹਾਡੇ ਘਰ 'ਚ ਆਉਣ ਵਾਲਾ ਇਨਸਾਨ ਉਸੇ ਗੇਟ ਰਾਹੀਂ ਆਉਂਦਾ। ਤੁਸੀਂ ਕੋਈ ਇਹੋ ਜਿਹੀ ਚੀਜ਼ ਬਣਾਓ ਜਿਹਦੇ ਉੱਤੇ ਇੱਕ ਕੱਚ ਦੇ ਵਰਤਮਾਨ 'ਚ ਪਾ ਕੇ ਤੁਹਾਨੂੰ ਸਾਰਿਆਂ ਨੂੰ ਦਿਸਦਾ ਰਹੇ, ਖਾਸ ਤੌਰ 'ਤੇ ਜਿਹੜਾ ਤੁਹਾਡੇ ਘਰੇ ਆਉਂਦਾ ਉਹਦੀ ਨਿਗਾਹ ਪਹਿਲਾਂ ਉਸ ਵਰਤਮਾਨ ਦੇ ਉੱਤੇ ਪਵੇ ਜਿਹਦੇ ਵਿੱਚ ਤੁਸੀਂ ਕਪੂਰ, ਸੈਦਾ ਨਮਕ ਤੇ ਆਪਣਾ ਰੱਖਿਆ ਵਾ ਭੀਮਸੈਨ ਕਪੂਰ ਹੋ ਗਿਆ ਇੱਕ, ਇੱਕ ਸੈਦਾ ਨਮਕ ਹੋ ਗਿਆ ਤੇ ਦੂਜਾ ਫਟਕੜੀ ਤੇ 9 ਲੌਂਗ ਨੇ। ਇਹਦੇ ਵਿੱਚ ਤੁਹਾਡੀ ਨਿਗਾਹ ਪਵੇ। ਇੱਕ ਤਾਂ ਅਗਲੇ ਨੂੰ ਦੇਖਣ ਵਾਲੇ ਨੂੰ ਇਹ ਐ ਲੱਗੂ ਵੀ ਕੀ ਰੱਖਿਆ ਇਹਨਾਂ ਨੇ, ਲੋਕੀ ਫੁੱਲ ਗੁਲਦਸਤੇ ਰੱਖਦੇ ਨੇ, ਇਹਨਾਂ ਨੇ ਨਵਾਂ ਚੰਦ ਚਾੜਿਆ ਹੈ, ਕੰਚ ਵਰਤਮਾਨ ਚ ਪਾ ਕੇ। ਸਾਡੇ ਲੋਕਾਂ ਨੂੰ ਆਮ ਹੀ ਆਦਤ ਹੁੰਦੀ ਆ, ਇਹ ਲੈ ਕੀ ਚੱਜ ਕਰਦੇ ਨੇ, ਕਿਸੇ ਕੋਲ ਟੂਣਾ ਕਰਵਾਇਆ ਹੋਊ, ਕਿਸੇ ਕੋਲ ਗਿਆ। ਤੁਹਾਡੇ ਘਰ ਦੀ ਨੈਗੇਟਿਵਿਟੀ, ਨਜ਼ਰ ਜੋ ਲੱਗਣੀ ਸੀ ਸਾਰੀ ਉਸ ਵਰਤਮਾਨ ਦੇ ਵਿੱਚ ਇੰਨੀ ਗੱਲ ਕਹਿਣ ਨਾਲ ਉਸ ਇਨਸਾਨ ਦੀ ਚੁਟਕੀ ਨਾਲ ਪੈ ਗਈ। ਨਹੀਂ ਉਹਨੇ ਕਹਿਣਾ ਸੀ, ਹਾਏ ਕਿੰਨਾ ਸੋਹਣਾ ਗੁਲਦਸਤਾ ਰੱਖਿਆ ਹੋਇਆ, ਹਾਏ ਕਿੰਨਾ ਮਹਿੰਗਾ ਰੱਖਿਆ ਹੋਇਆ। ਇਹ ਹਾਏ ਤੋਂ ਬਚੋਗੇ ਇੱਕ ਤਾਂ ਤੁਸੀਂ। ਦੂਜੀ ਇਹਦੇ ਨਾਲ ਹੀ ਹੁਣ ਤੀਜਾ ਤੁਹਾਨੂੰ ਮੈਂ ਹੋਰ, ਤੁਹਾਡਾ ਜਿਹੜਾ ਬਾਥਰੂਮ ਆ, ਤੁਹਾਡੇ ਬਾਥਰੂਮ ਦੇ ਵਿੱਚ ਸਭ ਤੋਂ ਜ਼ਿਆਦਾ ਵੱਡਾ ਬੈਠਾ ਤੁਹਾਡਾ ਗ੍ਰਹਿ ਰਾਹੂ। ਰਾਹੂ ਨੂੰ ਤੁਸੀਂ ਪ੍ਰਸੰਨ ਕਰਨਾ। ਇਹ ਤਾਂ ਤੁਸੀਂ ਬਾਹਰ ਨੈਗੇਟਿਵਿਟੀ ਸਾਰੀ ਕਰ ਲਈ, ਹੁਣ ਤੁਸੀਂ ਰਾਹੂ ਨੂੰ ਕੀ ਕਰਨਾ? ਤੁਸੀਂ ਕੀ ਕਰਨਾ, ਇੱਕ ਕੱਚ ਦੀ ਕੌਲੀ ਲਵੋ, ਉਹਦੇ ਵਿੱਚ ਸੈਦਾ ਨਮਕ, ਕਪੂਰ ਤੇ ਦੂਜਾ ਜਿਹੜਾ ਹੁੰਦਾ ਫਟਕੜੀ, ਇਹ ਲੈ ਕੇ ਇਹਦੇ ਵਿੱਚ 9 ਲੌਂਗ ਪਾ ਦਿਓ। ਪਾ ਕੇ ਤੁਸੀਂ ਆਪਦੇ ਸਿਰ ਤੋਂ ਉੱਚੀ ਜਗ੍ਹਾ ਤੇ ਰੱਖ ਦਿਓ। ਇਸ ਨੂੰ ਤੁਸੀਂ ਹਫ਼ਤੇ ਬਾਅਦ ਬਦਲੋ, ਭਾਵੇਂ ਸ਼ਨੀਵਾਰ ਰੱਖ ਲਓ, ਭਾਵੇਂ ਸ਼ੁੱਕਰਵਾਰ ਰੱਖ ਲਓ, ਕੋਈ ਵੀ ਦਿਨ ਰੱਖ ਲਓ, ਹਫ਼ਤੇ ਬਾਅਦ ਇਹਨੂੰ ਬਦਲਦੇ ਰਹੋ। ਅਗਰ ਸ਼ਨੀ ਸ਼ੁੱਕਰ ਰੱਖ ਦੋ ਸਭ ਤੋਂ ਬੈਟਰ ਆ, ਸ਼ੁੱਕਰਵਾਰ ਰੱਖ ਲਓ, ਸ਼ਨੀਵਾਰ ਰੱਖ ਲਓ। ਛੋਟੀਆਂ ਛੋਟੀਆਂ ਚੀਜ਼ਾਂ ਨੇ, ਵੱਡੇ ਵੱਡੇ ਫਾਇਦੇ ਹੁੰਦੇ ਨੇ, ਕਰੋਗੇ ਸੁੱਖ ਪਾਓਗੇ, ਹੈ ਕਿ ਨਹੀਂ? ਇਹਦੇ ਨਾਲ ਹੀ ਨੂਣ, ਫਟਕੜੀ ਤੇ ਸੈਦਾ ਨਮਕ, ਫਟਕੜੀ ਤੇ ਕਪੂਰ, ਇਲਾਇਚੀਆਂ, ਥੋੜ੍ਹਾ ਜਿਹਾ ਲੌਂਗ। ਅਗਰ ਤੁਸੀਂ ਜਿਹੜਾ ਕਹਿੰਦੇ ਬੰਦੇ ਨੂੰ ਪਰੇਸ਼ਾਨੀ ਹੈ, ਨੀਂਦ ਨਹੀਂ ਆ ਰਹੀ, ਉਹਦੇ ਸਿਰਹਾਣੇ ਰੱਖ ਦਿਓ, ਨੀਂਦ ਆਉਣ ਲੱਗ ਜੂਗੀ। ਦੇਖੋ ਛੋਟੀ ਛੋਟੀਆਂ ਗੱਲਾਂ ਨੇ, ਵੱਡੇ ਵੱਡੇ ਫਾਇਦੇ। ਫਿਰ ਤੁਸੀਂ ਕਹਿੰਦੇ ਸਾਡੇ ਬੱਚੇ ਪੇਪਰ ਹੁੰਦੇ ਨੇ ਜੀ, ਪੜ੍ਹਦੇ ਨਹੀਂ ਹੈਗੇ, ਤੁਹਾਨੂੰ ਉਹਦੇ ਬਾਰੇ ਵੀ ਦੱਸਦੀ ਹਾਂ। ਫਟਕੜੀ ਲੈ ਲਓ, ਸਾਦਾ ਨਮਕ ਲੈ ਲਓ ਤੇ ਤੁਸੀਂ ਕਪੂਰ ਲੈ ਲਓ, ਤਿੰਨੇ ਚੀਜ਼ਾਂ, 9 ਲੌਂਗ ਲੈ ਲਓ। ਜਿਹੜੇ ਬੱਚਾ ਪੜ੍ਹਦਾ ਨਹੀਂ, ਸਮਝੋ ਜਿਵੇਂ ਆਹ ਕਾਪੀ ਆ ਜਾਂ ਉਹਨਾਂ ਦੀ ਬੁੱਕ ਆ, ਇਹਦੇ ਉੱਤੋਂ ਜੀ 7 ਵਾਰ ਘੇਰਾ ਲਾਉਣਾ ਇਸ ਤਰ੍ਹਾਂ। ਘੇਰਾ ਲਾਉਣ ਤੋਂ ਬਾਅਦ ਇਸ ਚੀਜ਼ ਨੂੰ ਤੁਸੀਂ ਜਲਾ ਦੇਣਾ। ਬੱਚਾ ਪੜ੍ਹਨ 'ਚ ਮਨ ਲੱਗੂ, ਬੱਚਾ ਪੜ੍ਹੂ, ਪੇਪਰ ਵਧੀਆ ਹੋਣਗੇ। ਛੋਟੇ ਛੋਟੇ ਕੰਮ ਨੇ, ਵੱਡੇ ਵੱਡੇ ਫਾਇਦੇ ਨੇ। ਕੋਈ ਮੈਂ ਆਪਦੇ ਕੋਲ ਨਹੀਂ ਸੱਦਦੀ ਕਿਸੇ ਨੂੰ, ਨਾ ਹੀ ਮੈਂ ਕਿਸੇ ਨੂੰ ਕਹਿੰਦੀ ਹਾਂ ਵੀ ਜਦੋਂ ਬਸ ਇੱਕ ਗੱਲ ਮੈਂ ਜ਼ਰੂਰ ਕਹਿੰਦੀ ਹਾਂ ਵੀ ਤੁਸੀਂ ਮੈਨੂੰ ਫੋਨ ਨਾ ਕਰੋ। ਹਾਂ, ਅਗਰ ਤੁਹਾਡੇ ਕੋਲੋਂ ਕੋਈ ਪੈਸੇ ਮੰਗਦਾ, ਤੁਸੀਂ ਮੈਨੂੰ ਬੋਲ ਕੇ ਮੈਸੇਜ ਛੱਡੋ, ਮੈਂ ਤੁਹਾਨੂੰ ਬੋਲ ਕੇ ਛੱਡਾਂਗੀ, ਤੁਸੀਂ ਮੇਰੀ ਆਵਾਜ਼ ਟੈਸਟ ਕਰੋ। ਪਹਿਲੀ ਤਾਂ ਗੱਲ, ਕਿਸੇ ਬੰਦੇ ਦੀ ਕਿਸੇ ਨਾਲ ਆਵਾਜ਼ ਨਹੀਂ ਮੈਚ ਕਰਦੀ ਹੁੰਦੀ, ਹੈ ਕਿ ਨਹੀਂ? ਹੁਣ ਤੁਸੀਂ ਤਾਂ ਮੇਰੀਆਂ ਰੀਲਾਂ ਰੋਜ਼ ਸੁਣਦੇ, ਵੀਡੀਓ ਰੋਜ਼ ਸੁਣਦੇ, ਤੁਹਾਨੂੰ ਤਾਂ ਮੇਰੀ ਆਵਾਜ਼ ਦਾ ਚੰਗੀ ਤਰ੍ਹਾਂ ਪਤਾ ਵੀ ਇਹ ਆਵਾਜ਼ ਹੈਗੀ ਹੈ ਕਿ ਨਹੀਂ।
ਦੇਖੋ, ਫਿਰ ਵੀ ਤੁਸੀਂ ਧੋਖੇ ਧੜੀ ਵਿੱਚ ਆ ਜਾਂਦੇ। ਜਦੋਂ ਤੁਹਾਡੇ ਕੋਲੋਂ ਜੇਬ 'ਚੋਂ ਪੈਸੇ ਚਲੇ ਜਾਂਦੇ ਨੇ, ਫਿਰ ਤੁਸੀਂ ਬੇਬੇ ਨੂੰ ਫੜ ਲੈਂਦੇ ਹੋ, ਆਂਟੀ ਸਾਡੇ ਨਾਲ ਆਹ ਧੋਖਾ ਹੋ ਗਿਆ, ਆਂਟੀ ਸਾਡੇ ਨਾਲ ਆਹ ਧੋਖਾ ਹੋ ਗਿਆ। ਪਹਿਲੀ ਤਾਂ ਗੱਲ, ਜਿਹੜਾ ਤੁਹਾਡੇ ਕੋਲੋਂ ਪੈਸੇ ਲੈਂਦਾ, ਮੈਂ ਦਾਅਵੇ ਨਾਲ ਕਹਿੰਦੀ, ਤੁਸੀਂ ਕਿੰਨੇ ਲੋਕਾਂ ਨੂੰ ਪਹਿਲਾਂ ਪੈਸੇ ਖਵਾ ਚੁੱਕੇ ਹੋ? ਕੋਈ ਫਾਇਦਾ ਹੋਇਆ ਹੈ? ਹੋਇਆ ਆ? ਮੇਰੇ ਕੋਲੇ ਦੇਖ ਲਓ ਕਿੰਨੇ ਮੈਸੇਜ ਪਏ ਨੇ ਜੀ। ਮੇਰੇ ਘਰ, ਮੈਂ ਘਰੇ ਆਉਣਾ ਮੇਰਾ ਅਲਾਊਡ ਨਹੀਂ ਹੈਗਾ, ਮੈਂ ਆਉਣ ਨਹੀਂ ਦਿੰਦੀ ਹੈਗੀ, ਕਿ ਮੈਂ ਮੇਲਾ ਥੋੜ੍ਹੀ ਲਾਉਣਾ ਵਾ। ਹਾਂ, ਕਿਤੇ ਮੈਂ ਬਾਹਰ ਨਾ, ਤੁਸੀਂ ਜੇ ਮੈਨੂੰ ਸੱਦਣਾ ਚਾਹੁੰਦੇ, ਮੈਂ ਉੱਥੇ ਤੁਹਾਨੂੰ ਸਾਰੇ ਮੈਸੇਜ ਦਿਖਾ ਦੂੰਗੀ ਜੇ ਕਿਸੇ ਨੂੰ ਡਾਊਟ ਹੋਵੇ। ਪਰ ਵੈਸੇ ਵੀ ਮੈਂ ਤਾਂ ਫੇਸਬੁੱਕ 'ਤੇ ਹੁਣ ਡੇਲੀ ਲਾਉਂਦੀ ਹਾਂ, ਉਹਦਾ ਸ਼ੋਰਟ ਲੈ ਲੈਂਦੀ ਹਾਂ ਅਤੇ ਮੈਂ ਸਟੇਟਸ ਵੀ ਲਾਉਂਦੀ ਹਾਂ। ਇਸੇ ਕਰਕੇ ਲਾਉਂਦੀ ਹਾਂ ਵੀ ਜਿਹੜੇ ਲੋਕ ਕਹਿੰਦੇ ਨੇ ਵੀ ਬੇਬੇ ਝੂਠ ਬੋਲਦੀ ਹੈ, ਆਂਟੀ ਝੂਠ ਬੋਲਦੀ ਹੈ, ਬੀਬੀ ਝੂਠ ਬੋਲਦੀ ਹੈ। ਭਾਈ, ਬੀਬੀ ਝੂਠ ਨਹੀਂ ਬੋਲਦੀ। ਮੈਸੇਜ ਬੀਬੀ ਝੂਠ ਕਿਹਦਾ ਲਿਆਊਗੀ? ਫੋਨ ਨੰਬਰ ਕਿਹਨੂੰ ਫੜ ਕੇ ਲਿਆਊ, ਕਿਹਦੇ ਪਿੰਡੋਂ ਲੈ ਕੇ ਆਊ, ਹੈ ਕਿ ਨਹੀਂ? ਬਹੁਤ ਲੋਕਾਂ ਨੂੰ ਫਾਇਦੇ ਹੋ ਰਹੇ ਨੇ ਅਤੇ ਬਾਕੀ ਤੁਹਾਨੂੰ ਵੀ ਹੋਊਗਾ। ਤੁਸੀਂ ਸਰਧਾ ਭਾਵਨਾ ਨਾਲ ਕਰੋ, ਟਾਈਮ ਜ਼ਰੂਰ ਲੱਗਦਾ ਹੁੰਦਾ। ਇਹੋ ਜਿਹਾ ਕੰਮ ਕੋਈ ਨਹੀਂ ਹੁੰਦਾ ਵੀ ਜਿਹੜਾ ਅੱਜ ਕੀਤਾ ਅਤੇ ਚੁਟਕੀ ਨਾਲ। ਹਾਂ, ਜਿਹੜਾ ਵੀ ਤੁਹਾਨੂੰ ਚੰਗਾ ਲੱਗਦਾ। ਫਿਰ ਕਈ ਲੋਕੀ ਪੁੱਛਦੇ ਨੇ ਜੀ, ਤੁਸੀਂ ਤਾਂ ਰੋਜ਼ ਪੈਸਿਆਂ ਬਾਰੇ ਦੱਸਦੇ ਹੋ, ਅਸੀਂ ਰੋਜ਼ ਨਵਾਂ ਕਰੀ। ਨਹੀਂ ਭਾਈ, ਜਿਹੜਾ ਤੁਸੀਂ ਕਰਨ ਲੱਗੇ ਉਸ ਨੂੰ ਕਰੀ ਜਾਓ। ਜਿਹੜਾ ਤੁਹਾਨੂੰ ਚੰਗਾ ਲੱਗਦਾ, ਜਿਹਦੇ ਨਾਲ ਤੁਹਾਨੂੰ ਫਾਇਦਾ ਹੋਇਆ, ਤੁਸੀਂ ਉਸ ਦਾ, ਮੈਂ ਪਹਿਲਾਂ ਵੀ ਕਹਿੰਦੀ, ਉਸ ਟੋਟਕੇ ਦਾ ਖਹਿੜਾ ਨਾ ਛੱਡਿਆ ਕਰੋ, ਹੈ ਕਿ ਨਹੀਂ? ਉਸ ਟੋਟਕੇ ਦਾ ਖਹਿੜਾ ਨਾ ਛੱਡੋ, ਉਸ ਨੂੰ ਕਰੀ ਜਾਓ ਵਾਰ-ਵਾਰ। ਹਾਂ, ਤੁਹਾਨੂੰ ਉਸ ਦਾ ਨਾਲ ਨਹੀਂ ਫਾਇਦਾ ਲੱਗਿਆ, ਤੁਸੀਂ ਦੂਜਾ ਕਰ ਸਕਦੇ ਹੋ। ਉਹ ਗੱਲ ਵੱਖਰੀ ਹੋ ਗਈ। ਪਤਾ ਨਹੀਂ ਹੁੰਦਾ ਕਿਹੜਾ ਟੋਟਕਾ ਕਿਹੜੇ ਇਨਸਾਨ 'ਤੇ ਕੰਮ ਕਰਦਾ। ਇਸੇ ਕਰਕੇ ਮੈਂ ਇਹੀ ਗੱਲ ਵਾਰ-ਵਾਰ ਕਹਿੰਦੀ ਹੁੰਦੀ ਹਾਂ।